Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਖਬਰ ਲੈ ਕੇ ਹਾਜ਼ਰ ਹਾਂ, ਬੜੀ ਵੱਖਰੀ ਜਿਹੀ, ਔਰ ਇਹ ਖਬਰ ਜੁੜੀ ਹੋਈ ਹੈ ਇਨਫੋਰਮੇਸ਼ਨ ਟੈਕਨੋਲੋਜੀ ਦੇ ਨਾਲ, ਔਰ ਇਸ ਖਬਰ ਦੇ ਵਿੱਚ ਜ਼ਿਕਰ ਹੋਏਗਾ 3717 ਕਰੋੜ ਰੁਪਏ ਦੇ ਹੇਰ ਫੇਰ ਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਕਈ ਸਮਾਂ ਪਹਿਲਾਂ, ਯਾਨੀ ਕਿ ਕਾਫੀ ਦੇਰ ਪਹਿਲਾਂ, ਮੈਨੂੰ ਇੱਕ ਟੈਲੀਫੋਨ ਆਇਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਕੰਪਨੀ ਆ ਜਿਹੜੀ ਕਲਾਊਡ ਪਾਰਟੀਕਲ ਵੇਚਦੀ ਹੈ ਤੇ ਉਹਨੇ ਮੇਰਾ ਜੀ ਕਹਿੰਦੇ 15 ਲੱਖ ਰੁਪਈਆ ਮਾਰ ਲਿਆ। ਜਿਹੜਾ ਉਹਨੇ ਮੈਨੂੰ ਰਿਟਰਨ ਦੇਣੀ ਸੀ ਤੇ ਉਹ ਮਿਲ ਨਹੀਂ ਰਹੀ, ਤੇ ਕਹਿੰਦੇ ਜੀ ਤੱਗੜ ਸਾਹਿਬ, ਮੋਹਾਲੀ police ਪਰਚਾ ਦਰਜ ਕਰ ਨਹੀਂ ਰਹੀ। ਪੁਰਾਣੀ ਗੱਲ ਹੈ। ਸੋ ਮੈਂ ਉਦੋਂ ਇਸ ਗੱਲ ਨੂੰ ਸਮਝ ਨਹੀਂ ਸਕਿਆ ਵੀ ਕਲਾਊਡ ਪਾਰਟੀਕਲ ਹੁੰਦਾ ਕੀ ਹੈ। ਫਿਰ ਖੈਰ ਇੱਕ ਮੋਹਾਲੀ ਦੇ ਵਕੀਲ ਸਾਹਿਬ ਨੇ ਇਸੇ ਚੀਜ਼ ਦਾ ਜ਼ਿਕਰ ਦੁਬਾਰਾ ਕੀਤਾ ਤੇ ਉਹਨਾਂ ਨੇ ਮੈਨੂੰ ਗੱਲਬਾਤ ਸਮਝਾਈ। ਉਹਨਾਂ ਨੇ ਕੁਝ ਮੈਨੂੰ ਡਾਕੂਮੈਂਟ ਦਿੱਤੇ। ਡਾਕੂਮੈਂਟ ਜਲੰਧਰ ਦੇ ਐਡੀਸ਼ਨਲ ਸੈਸ਼ਨ ਜੱਜ ਰਜੀਵ ਬੇਰੀ ਦੀ ਅਦਾਲਤ ਦੇ ਸੀ। ਉਹ ਫਿਰ ਜਦੋਂ ਮੈਂ ਚੰਗੀ ਤਰ੍ਹਾਂ ਪੜ੍ਹੇ ਤੇ ਫਿਰ ਮੈਨੂੰ ਜੋ ਸਮਝ ਲੱਗਿਆ, ਉਹ ਹੁਣ ਤੁਹਾਨੂੰ ਮੈਂ ਵਿਸਤਾਰ ਨਾਲ ਦੱਸਣ ਦੀ ਕੋਸ਼ਿਸ਼ ਕਰੂੰਗਾ। ਇਸ ਕੰਪਨੀ ਦਾ ਨਾਂ ਹੈਗਾ ਜੀ VueNow Marketing Services Limited, ਔਰ ਇਸ ਕੰਪਨੀ ਨੇ ਇਹ ਦਾਅਵਾ ਕੀਤਾ ਕਿ ਤੁਸੀਂ ਸਾਡੀ ਕੰਪਨੀ 'ਚ ਪੈਸੇ ਲਾਓ, ਅਸੀਂ ਤੁਹਾਨੂੰ ਕਲਾਊਡ ਪਾਰਟੀਕਲ ਦਿਆਂਗੇ। ਕਲਾਊਡ ਪਾਰਟੀਕਲ ਹੁੰਦਾ ਹੈ ਸਪੇਸ, ਯਾਨੀ ਕਿ ਸਰਵਰ ਸਪੇਸ। ਇੱਕ ਟੀਬੀ, ਯਾਨੀ ਕਿ ਜਿਹੜੇ ਲੋਕ ਇੰਟਰਨੈਟ ਦੀਆਂ ਸੇਵਾਵਾਂ ਨਾਲ ਵਾਕਫ ਹੈ, ਜਿਵੇਂ ਆਉਂਦਾ ਜੀ ਕਿੰਨੇ ਜੀਬੀ ਦੀ ਹੈ ਇਹ ਡਿਸਕ ਜਾਂ ਟੀਬੀ ਦੀ ਹੈ, ਉਹ ਡਿਸਕ ਜਿਸ ਤਰ੍ਹਾਂ ਐਕਸਪਲੇਨ ਕਰਦੇ ਆ, ਉਹ ਇੱਕ ਟੀਬੀ ਦੀ ਜਿਹੜੀ ਹੈ ਇੱਕ ਕਲਾਊਡ ਪਾਰਟੀਕਲ ਹੁੰਦਾ। ਤੇ ਉਹ ਫਿਰ ਕਹਿੰਦੇ ਜੀ ਅਸੀਂ ਰੱਖਾਂਗੇ ਸਰਵਰ ਬਣਾ ਕੇ ਤੇ ਫਿਰ ਲੋਕੀ ਸਾਡੇ ਸਰਵਰ ਤੇ ਆਪਣਾ ਡਾਟਾ ਸਟੋਰ ਕਰਨਗੇ। ਉਹ ਸਟੋਰ ਜਦੋਂ ਕਰਨਗੇ, ਅਸੀਂ ਉਹਨਾਂ ਤੋਂ ਕਿਰਾਇਆ ਲਵਾਂਗੇ, ਰੈਂਟ ਲਵਾਂਗੇ। ਉਹ ਰੈਂਟ ਫਿਰ ਜਦੋਂ ਆਊਗਾ, ਉਹ ਬਹੁਤ ਮੁਨਾਫਾ ਹੋਊਗਾ, ਤੁਹਾਨੂੰ ਦਿਆਂਗੇ। ਔਰ ਮੁਨਾਫਾ ਜਿਹੜਾ ਇਹਨਾਂ ਨੇ ਪ੍ਰੋਮਿਸ ਕੀਤਾ ਉਹ ਸੀ 45 ਤੋਂ 48% ਪਰ ਐਨਮ। ਇੱਕ ਸਾਲ 'ਚ ਕਹਿੰਦੇ ਜੀ ਜੇ ਤੁਸੀਂ 100 ਰੁਪਈਆ ਦਿੱਤਾ, ਅਸੀਂ ਤੁਹਾਨੂੰ ਉਹਦੇ ਤੇ 48 ਰੁਪਈਏ ਮੁਨਾਫਾ ਦਿਆਂਗੇ, ਯਾਨੀ ਕਿ ਅਸੀਂ ਤੁਹਾਨੂੰ 100 ਤੇ 48 ਰੁਪਈਏ ਮੋੜਾਂਗੇ ਜੇ ਤੁਸੀਂ ਵਾਪਸ ਲੈਣੇ ਆ।
ਹੁਣ ਇਸ ਕੰਪਨੀ ਦੇ ਪ੍ਰਮੋਟਰ ਸੀਗੇ ਸੁਖਵਿੰਦਰ ਸਿੰਘ ਖਰੋੜ ਤੇ ਉਹਨਾਂ ਦੀ ਪਤਨੀ ਡਿੰਪਲ ਖਰੋੜ, ਨਾਲ ਇੱਕ ਵਿਅਕਤੀ ਹੋਰ ਸੀ ਆਰਿਫ ਨਾਸਰ। ਇਹ ਤਿੰਨੋਂ ਹੁਣ ਗ੍ਰਿਫਤਾਰ ਹੋ ਚੁੱਕੇ ਆ ਤੇ ਗ੍ਰਿਫਤਾਰ ED ਨੇ ਕੀਤਾ, ਐਨਫੋਰਸਮੈਂਟ ਡਾਇਰੈਕਟੋਰੇਟ ਨੇ। ਇਹਨਾਂ ਦੀ ਗ੍ਰਿਫਤਾਰੀ ਪਹਿਲਾਂ ED ਨੇ ਕੀਤੀ ਹੈ। ਇਹਨਾਂ ਤੇ ਪਰਚਾ ਇੱਕ ਨੋਇਡਾ police, ਯਾਨੀ ਕਿ ਉੱਤਰ ਪ੍ਰਦੇਸ਼ ਨੇ ਵੀ ਦਰਜ ਕੀਤਾ। ਉਹ FIR number 463 dated 24/11/24। ਤੇ ਇਹ ਹੁਣ ਜਿਹੜੀ ਗ੍ਰਿਫਤਾਰੀ ਹੈ, ਇਹ ਫਰਵਰੀ ਦੇ ਮਹੀਨੇ 'ਚ ਹੋਈ 2025 ਦੇ ਵਿੱਚ ਦੋਹਾਂ ਮੀਆਂ ਬੀਬੀ ਦੀ, ਜਦੋਂ ਇਹ ਜਹਾਜ਼ ਫੜ ਕੇ ਤੇ ਨੇਪਾਲ ਜਾਣ ਲੱਗੇ ਸੀ। ਸੋ ਅਸੀਂ ਐਡੀਸ਼ਨਲ ਸੈਸ਼ਨ ਜੱਜ ਰਾਜੀਵ ਬੈਰੀ ਦੇ ਜਿਹੜੇ ਡਾਕੂਮੈਂਟਸ ਹੈ ਅਦਾਲਤ ਦੇ, ਉਹ ਚੋਂ ਪੜ੍ਹਿਆ ਕਿ ਇਹ ਪਹਿਲਾਂ ਦੁਬਈ ਭੱਜਣ ਲੱਗੇ ਸੀ, ਪਰ ਜਦੋਂ ਪਰਚਾ ਦਰਜ ਹੋ ਗਿਆ ਤੇ ED ਨੇ ECIR ਨੂੰ ਕਹਿੰਦੇ ਜੀ ਕੰਪਲੇਂਟ ਕਹਿੰਦੇ ਆ, ਜਿਵੇਂ police ਵਾਲੇ FIR ਕਹਿੰਦੇ ਆ ਤੇ ED ਵਾਲਿਆਂ ਨੇ ਨਾਂ ਦਿੱਤਾ ਉਹਨੂੰ ECIR। ਉਹਦਾ ਨੰਬਰ ਹੈਗਾ 26 ਆਫ 2024। ਉਹ ਦਰਜ ਕਰ ਲਈ ਤੇ ਰੇਡ ਸ਼ੁਰੂ ਹੋ ਗਏ, ਲੁੱਕ ਆਊਟ ਸਰਕੂਲਰ ਨਿਕਲ ਗਿਆ ਤੇ ਇਹਨਾਂ ਨੂੰ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਦਿੱਲੀ 'ਚ ਗ੍ਰਿਫਤਾਰ ਕਰ ਲਿਆ ਗਿਆ। ਹੁਣ ਦੋਨੋਂ ਮੀਆਂ ਬੀਬੀ ਜੇਲ੍ਹ 'ਚ ਨੇ, ਜ਼ਮਾਨਤ ਇਹਨਾਂ ਦੀ ਹੋ ਨਹੀਂ ਰਹੀ, ਹੇਠਲੀਆਂ ਅਦਾਲਤਾਂ ਤੋਂ ਜ਼ਮਾਨਤਾਂ ਦੀਆਂ ਅਰਜ਼ੀਆਂ ਰੱਦ ਹੋ ਚੁੱਕੀਆਂ। ਹੁਣ ED ਕੀ ਕਹਿੰਦੀ ਹੈ? ਐਨਫੋਰਸਮੈਂਟ ਡਾਇਰੈਕਟੋਰੇਟ ਕਹਿੰਦਾ ਕਿ ਇਹ ਲੋਕ ਇੱਕ ਪੌਂਜ਼ੀ ਸਕੀਮ ਚਲਾਉਂਦੇ ਸੀ, ਯਾਨੀ ਕਿ ਨਵੇਂ ਇਨਵੈਸਟਰਸ ਤੋਂ ਪੈਸੇ ਲਈ ਜਾਣੇ ਤੇ ਪੁਰਾਣਿਆਂ ਨੂੰ ਮੋੜੀ ਜਾਣੇ। ਤੇ ਇਹਨਾਂ ਨੇ ਅੱਗੇ ਕੀ ਕੀਤਾ? ਇਹਨਾਂ ਨੇ ਇੱਕ ਫਾਰਮੂਲਾ ਬਣਾਇਆ, ਮਾਡਲ ਬਣਾਇਆ SLB, sale lease back, ਵੀ ਤੁਸੀਂ ਸਾਡੇ ਤੋਂ ਬਾਏ ਕਰੋ ਪਾਰਟੀਕਲ ਤੇ ਅਸੀਂ ਉਹ ਫਿਰ ਲੀਜ਼ ਤੇ ਲੈ ਲਾਂਗੇ। ਲੀਜ਼ ਦੇ ਵਾਸਤੇ ਇਹਨਾਂ ਨੇ ਅੱਗੇ ਕੰਪਨੀਆਂ ਬਣਾਈਆਂ। ਉਹ ਕੰਪਨੀ ਦੇ ਤੁਹਾਨੂੰ ਨਾਂ ਦੱਸ ਦਿੰਦੇ ਆ, ਉਹ ਹੈਗੀਆਂ ਜੀ ਮੈਸਰਜ਼ ਜ਼ੈਬਾਈਟ ਇਨਫਰਾਟੈਕ ਪ੍ਰਾਈਵੇਟ ਲਿਮਟਿਡ, ਦੂਜੀ ਹੈਗੀ ਆ ਮੈਸਰ ਜ਼ੈਬਾਈਟ ਰੈਂਟਲ ਪਲੈਨਟ ਪ੍ਰਾਈਵੇਟ ਲਿਮਟਿਡ, ਫਿਰ ਅੱਗੇ ਉਹਨਾਂ ਨੇ ਬਣਾਈ ਆ ਖਰੋੜ ਫਿਲਮਜ਼ LLP, ਇੱਕ ਇਹ ਕੰਪਨੀਆਂ ਫਿਲਮਾਂ ਵਾਲੇ ਪਾਸੇ ਵੀ ਤੁਰ ਪਏ। ਤੇ ਅੱਗੇ ਚੌਥੀ ਬਣਾਈ ਹੈ ਜੀ ਫਰੂਟ ਚਾਟ ਐਂਟਰਟੇਨਮੈਂਟ ਲਿਮਟਿਡ, ਤੇ ਪੰਜਵੀਂ ਹੈਗੀ ਆ ਅਵਨੀ IT infra ventures limited. ਇਹ ਪੰਜ ਕੰਪਨੀਆਂ 'ਚ ਮਤਲਬ ਕਿ ਪੈਸੇ ਲਾਉਣ ਲੱਗ ਗਏ। ਯਾਨੀ ਕਿ ਪਹਿਲਾਂ VueNow ਨੇ ਇਨਵੈਸਟਮੈਂਟ ਲੈ ਲਈ, ਫਿਰ ਜਿਹੜੀ ਸਪੇਸ ਇਹਨਾਂ ਨੇ ਦੇਣੀ ਹੈ ਸਰਵਰ ਤੇ, ਉਹ ਲੀਜ਼ ਕਰਤੀ ਨਾ ਕੰਪਨੀਆਂ ਨੂੰ। ਤੇ ED ਨੇ ਜਦੋਂ ਰੇਡ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਇਹਨਾਂ ਕੋਲ ਤਾਂ ਡਾਟਾ ਰੱਖਣ ਵਾਲਾ ਕੋਈ ਕਲਾਇੰਟ ਹੀ ਹੈ ਨਹੀਂ, ਕਸਟਮਰ ਹੀ ਹੈ ਨਹੀਂ। ਇਹਨਾਂ ਦੇ ਸਰਵਰ ਪਏ ਆ, ਉਹ ਲੈਂਦੇ ਵੀ ਕਿਸੇ ਹੋਰਲੇ ਬਾਹਰਲੇ ਸਪਲਾਇਰ ਤੋਂ ਹੈ, ਉਹ ਕੰਮ ਨਹੀਂ ਕਰਦੇ। ਇੱਕ ਸਟੇਸ਼ਨ ਤੇ ਤਾਂ ਉਹਨਾਂ ਦੇ ਵਿੱਚ ਬਿਜਲੀ ਹੈ ਨਹੀਂ ਸੀ, ਇਲੈਕਟ੍ਰਿਸਿਟੀ ਕਨੈਕਸ਼ਨ ਹੈ ਨਹੀਂ ਸੀ। ਇਹਨਾਂ ਦੇ ਦਫ਼ਤਰ ਸੀਗੇ ਜ਼ੀਰਕਪੁਰ, ਛੱਤਬੀੜ, ਮੋਹਾਲੀ। ਸੋ ਇਹ ਉਹਨਾਂ ਨੇ ਆਪਣੀ ED ਨੇ ਰਿਪੋਰਟ ਦੇ ਵਿੱਚ ਲਿਖਿਆ। ਇਹਨਾਂ ਦੀਆਂ ਪ੍ਰਮੋਸ਼ਨਲ ਵੀਡੀਓਜ਼ ਦੇ ਵਿੱਚ ਕਿਹਾ ਜਾਂਦਾ ਸੀ ਕਿ ਤੁਸੀਂ ਪੈਸੇ ਇਨਵੈਸਟ ਕਰੋ, ਤੁਹਾਨੂੰ ਅਸੀਂ ਮਿਨੀਮਮ ਸਮ ਪ੍ਰੋਫਿਟ ਦਾ ਅਸ਼ੋਰ ਕਰਾਂਗੇ, ਪੱਕਾ ਦੇਵਾਂਗੇ। ਤੇ ਦਿੰਦੇ ਕਿਵੇਂ ਸੀ? ਯਾਨੀ ਕਿ ਨਵੇਂ ਪੈਸੇ ਆਏ, ਪੁਰਾਣਿਆਂ ਨੂੰ ਪੈਸੇ ਮੋੜ ਤੇ, ਕਿਉਂਕਿ ਰੈਂਟ ਤਾਂ ਤਾਂ ਆਊਗਾ ਨਾ ਜੀ। ਇਹਨਾਂ ਦੇ ਡਾਟਾ ਸਟੋਰੇਜ ਸਰਵਰਸ ਦੇ ਵਿੱਚ ਜੇ ਤੁਸੀਂ ਜਾਂ ਮੇਰੇ ਵਰਗਾ ਕੋਈ ਕੰਪਨੀ ਵਾਲਾ ਆਪਣਾ ਡਾਟਾ ਰੱਖੂਗਾ, ਆਪਣੀਆਂ ਫਾਈਲਾਂ ਰੱਖੂਗਾ, ਤਾਂ ਉਹ ਤਾਂ ਕੋਈ ਹੈ ਨਹੀਂ ਸੀ ED ਦੇ ਮੁਤਾਬਕ। ਖੈਰ, ਅੱਗੇ ਉਹ ਕਹਿੰਦੇ ਆ ਜੀ, ਜਿਹੜੇ VueNow ਨੇ ਸਰਵਰ ਖਰੀਦੇ, ਉਹ ਵੀ ਕਿਸੇ ਹੋਰਾਂ ਤੋਂ, ਬੰਦਿਆਂ ਤੋਂ ਖਰੀਦੇ, ਆਪ ਨਹੀਂ ਬਣਾਉਂਦੇ ਸੀ। ਯਾਨੀ ਕਿ ਉਹਦਾ ਮੈਨੂਫੈਕਚਰਰ ਕੋਈ ਹੋਰ ਸੀ, ਉਹਨਾਂ ਤੋਂ ਇਹ ਖਰੀਦ ਕੇ ਤੇ ਆਪਣੇ ਦਫ਼ਤਰਾਂ 'ਚ ਰੱਖਦੇ ਸੀ। ਤੇ ਅੱਗੇ ਜਿਵੇਂ ਮੈਂ ਤੁਹਾਨੂੰ ਦੱਸਿਆ, SLB, cell lease back, ਯਾਨੀ ਕਿ ਲੀਜ਼ ਤੇ ਵਾਪਸ ਲੈਂਦੇ ਸੀ। ਤੇ ਇਨਫਰਾਸਟ੍ਰਕਚਰ ਇਨਫੋਰਸਮੈਂਟ ਡਾਇਰੈਕਟਰ ਕਹਿੰਦਾ ਵੀ ਓਵਰ ਸਟੇਟਡ ਸੀ, ਮਤਲਬ ਕਿ ਦਾਅਵੇ ਵੱਡੇ ਸੀ, ਉਹਨਾਂ ਇਹਨਾਂ ਕੋਲ ਇਨਫਰਾਸਟ੍ਰਕਚਰ ਯਾਨੀ ਕਿ ਪ੍ਰਬੰਧ ਹੈ ਨਹੀਂ ਸੀ ਕਿ ਡਾਟਾ ਸਟੋਰ ਕਰ ਸਕਣ, ਨਾ ਉਨੀ ਤਗੜੀ ਟੈਕਨੋਲੋਜੀ, ਨਾ ਉਨੇ ਤਗੜੇ ਇਹਨਾਂ ਕੋਲ ਟੈਕਨੀਸ਼ੀਅਨ, ਤੇ ਬਸ ਇੱਕ ਹਵਾ ਦਾ ਬੁਲਬੁਲਾ ਬਣਾਇਆ ਹੋਇਆ ਸੀ। ਫਿਰ ਕਹਿੰਦੇ ਜੀ, ਜਦੋਂ ਚੈੱਕ ਕੀਤਾ ਇਹਨਾਂ ਦਾ ਡਾਟਾਬੇਸ ਜਾਂ ਕਹਿ ਲਓ ਸਰਵਰ, ED ਕਹਿੰਦੀ ਉਹਦੇ ਵਿੱਚ ਕੋਈ ਡਾਟਾ ਹੀ ਹੈ ਨਹੀਂ ਸੀ। ਤਾਂ ਇਸ ਕਰਕੇ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਨਿਰਾ ਪੂਰਾ ਧੋਖਾ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਜੀ, ਇਹਨਾਂ ਦਾ ਤੁਹਾਨੂੰ ਮੈਂ ਸਾਰਾ ਐਕਸਪਲੇਨ ਕਰ ਚੁੱਕਿਆ ਵੀ ਤੁਸੀਂ ਸਪੇਸ ਬਾਏ ਕਰੋ, ਯਾਨੀ ਕਿ ਕਲਾਊਡ ਪਾਰਟੀਕਲ ਬਾਏ ਕਰੋ, ਅਸੀਂ ਤੁਹਾਨੂੰ ਪੈਸੇ ਦੇਵਾਂਗੇ, 45 ਤੋਂ 48% ਸਾਲਾਨਾ ਰਿਟਰਨ ਦੇਵਾਂਗੇ। ਇਹ ਫਿਰ ED ਨੇ ਸਾਰਾ ਗੱਪ ਸਮਝਿਆ ਤੇ ਇਹਨਾਂ ਦੀ ਜਦੋਂ ਗ੍ਰਿਫਤਾਰੀ ਹੋਈ ਤਾਂ ਇਹਨਾਂ ਨੂੰ ਦਿੱਲੀ ਤੋਂ ਲਿਆਂਦਾ ਗਿਆ, ਜਲੰਧਰ ਇਹਨਾਂ ਨੂੰ ਪੇਸ਼ ਕੀਤਾ ਗਿਆ ਸੈਸ਼ਨ ਜੱਜ ਦੀ ਅਦਾਲਤ। ਜਿਹੜੇ ਖਰੋੜ ਦੋਹਾਂ ਮੀਆਂ ਬੀਬੀ ਦਾ ਵਕੀਲ ਸਾਹਿਬ ਹੈ ਜਾਂ ਵਕੀਲ ਸਾਹਿਬਾਨ ਨੇ, ਕਾਫੀ ਸਾਰੇ ਵਕੀਲ ਨੇ, ਉਹਨਾਂ ਨਾਲ ਜਦੋਂ ਅਸੀਂ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ ਜੀ ਇਹਨਾਂ ਦੀ ਗ੍ਰਿਫਤਾਰੀ ਗੈਰ ਕਾਨੂੰਨੀ ਸੀ। ਉਹ ਕਿਸ ਤਰ੍ਹਾਂ? ਜਦੋਂ ਮੈਂ ਪੁੱਛਿਆ ਜੀ ਦੱਸੋ, ਉਹ ਕਹਿੰਦੇ ਜਿਹੜਾ PMLA ਹੁੰਦਾ, ਯਾਨੀ ਕਿ Prevention of Money Laundering Act, ਉਹਦੇ ਵਿੱਚ ਅਦਾਲਤਾਂ ਦੀ ਜੁਰਿਸਡਿਕਸ਼ਨ ਦੱਸੀ ਗਈ ਹੁੰਦੀ ਹੈ, ਲਿਸਟ ਜਾਰੀ ਕੀਤੀ ਗਈ ਹੁੰਦੀ ਹੈ ਵੀ ਆਹ ਏਰੀਏ ਦੇ ਮਾਮਲੇ ਆਹ ਅਦਾਲਤਾਂ ਜਾਣਗੇ। ਕਹਿੰਦੇ ਜੀ ਜਦੋਂ ਸੈਸ਼ਨ ਜੱਜ ਸਾਹਿਬ ਦੇ ਜਲੰਧਰ ਪੇਸ਼ ਕੀਤਾ ਗਿਆ ਰਿਮਾਂਡ ਲਈ, ਤਾਂ ਉਹ ਅਦਾਲਤ ਦੇ ਕੋਲ ਇਹਨਾਂ ਵਾਲੇ ਮਾਮਲੇ ਦੀ ਜੁਰਿਸਡਿਕਸ਼ਨ ਹੈ ਨਹੀਂ ਸੀ, ਤੇ ਫਿਰ ਰਿਮਾਂਡ ਲਈ ਗਏ। ਤੇ ਜਦੋਂ ED ਨੇ ਕੰਪਲੇਂਟ ਦਾਇਰ ਕਰਨੀ ਸੀ, ਜਿਹਨੂੰ ਕਹਿ ਲਓ ਚਲਾਨ ਦਾਇਰ ਕਰਨਾ ਸੀ, ਉਦੋਂ ਸੈਸ਼ਨ ਜੱਜ ਸਾਹਿਬ ਨੇ ਰਿਅਲਾਈਜ਼ ਕੀਤਾ ਕਿ ਇਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹੈ। ਇਹ ਦਾਅਵਾ VueNow ਦੇ ਵਕੀਲਾਂ ਦਾ ਹੈ। ਤੇ ਫਿਰ ਸੈਸ਼ਨ ਜੱਜ ਸਾਹਿਬ ਨੇ ਇਹ ਮਾਮਲਾ ਟਰਾਂਸਫਰ ਕਰਤਾ ਐਡੀਸ਼ਨਲ ਸੈਸ਼ਨ ਜੱਜ ਰਾਜੀਵ ਬੇਰੀ ਦੀ ਅਦਾਲਤ। ਲਓ ਆ ਸਕਰੀਨ ਤੇ ਨਜ਼ਰ ਮਾਰੋ, ਇਹ ਹੈਗਾ ਇੱਕ ਆਰਡਰ ਰਾਜੀਵ ਬੇਰੀ ਦੀ ਅਦਾਲਤ ਦਾ, ਜਿਸ ਵਿੱਚ ਡਿੰਪਲ ਖਰੋੜ ਜਿਹੜੀ ਪਾਰਟਨਰ ਹੈ ਇਸ ਕੰਪਨੀ ਦੇ ਵਿੱਚ, ਉਹਦੀ ਜ਼ਮਾਨਤ ਦੀ ਅਰਜ਼ੀ ਰੱਦ ਕੀਤੀ ਗਈ ਹੈ। ਸਾਰਾ ਡਿਟੇਲ ਇਸ ਦੇ ਵਿੱਚ ਸਮਝਾਇਆ ਗਿਆ। ਇਹਨਾਂ ਨੇ ਦਲੀਲ ਇਹ ਵੀ ਦਿੱਤੀ ਸੀ ਕਿ ਡਿੰਪਲ ਨੂੰ ਸਨਸੈਟ ਤੋਂ ਬਾਅਦ ਫੜਿਆ ਗਿਆ, ਜਦੋਂ ਕਿ ਔਰਤਾਂ ਨੂੰ ਸੂਰਜ ਛਿਪਣ ਤੋਂ ਬਾਅਦ ਫੜ ਨਹੀਂ ਸਕਦੇ, ਇੱਕ ਕੋਈ ਨੋਟਿਸ ਜ਼ਰੂਰੀ ਹੁੰਦਾ ਉਹ ਨਹੀਂ ਦਿੱਤਾ, ਇੱਦਾਂ ਦੀਆਂ ਗੱਲਾਂ ਕਿ ਇਸ ਕਰਕੇ ਇਹਨਾਂ ਦੀ ਗ੍ਰਿਫਤਾਰੀ ਗੈਰ ਕਾਨੂੰਨੀ ਆ। ਤੇ ਖੈਰ ਕੋਰਟ ਨੇ ਉਹ ਸਾਰੀਆਂ ਦਲੀਲਾਂ ਰੱਦ ਕੀਤੀਆਂ ਤੇ ਇਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ। ਹੁਣ ਜਿਹੜੀ ਡਿੰਪਲ ਖਰੋੜ ਹੈ, ਉਹਦੀ ਜ਼ਮਾਨਤ ਦੀ ਅਰਜ਼ੀ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ 13/11/25 ਲਈ ਫਿਕਸਡ ਹੈ, ਤੇ ਸੁਖਵਿੰਦਰ ਖਰੋੜ ਦੀ ਜ਼ਮਾਨਤ ਦੀ ਅਰਜ਼ੀ 6/11/25 ਲਈ ਹਾਈ ਕੋਰਟ 'ਚ ਫਿਕਸਡ ਹੈ। ਇਸੇ ਦੌਰਾਨ ਹਾਈ ਕੋਰਟ ਦੇ ਇੱਕ ਜੱਜ ਸਾਹਿਬਾਨ ਨੇ ਆਪਣੇ ਇੰਟਰਮ ਆਰਡਰ ਦੇ ਵਿੱਚ ਕਿਹਾ ਕਿ ਜਿਹੜੇ ਵੀ ਲੋਕ ਇਨਵੈਸਟਰਸ ਨੇ ਉਹ ਪਾਰਟੀ ਬਣ ਸਕਦੇ ਆ, ਉਹ ਅੱਗੇ ਆਉਣ ਤੇ ਆਪਣਾ ਪੈਸਾ ਕਲੇਮ ਕਰਨ, ਕਿਉਂਕਿ ਇਹ ਅਮਾਉਂਟ ਜਿਹੜਾ ਇਸ ਕੰਪਨੀ 'ਚ ਪਹੁੰਚਿਆ ਇਨਵੈਸਟਰਸ ਵੱਲੋਂ ਉਹ ਛੋਟਾ ਨਹੀਂ ਸੀ, 3717 ਕਰੋੜ ਰੁਪਈਆ।
ਔਰ ਡਿੰਪਲ ਦੇ ਪਰਸਨਲ ਖਾਤੇ 'ਚ, ਦੇਖੋ ਪੈਸਾ ਕੰਪਨੀ ਦਾ, ਕੰਪਨੀ ਦੇ ਕੰਮ ਆਉਣਾ ਚਾਹੀਦਾ, ਪਰ ਡਿੰਪਲ ਖਰੋੜ ਦੇ ਨਿੱਜੀ ਖਾਤੇ 'ਚ 45 ਕਰੋੜ ਰੁਪਇਆ ਟਰਾਂਸਫਰ ਲੋਕਾਂ ਦਾ ਕਰਤਾ ਗਿਆ। ਇਹ ED ਨੇ ਦੱਸਿਆ ਕੋਰਟ ਨੂੰ। ਕੋਰਟ ਨੇ ਇਹ ਲਿਖਿਆ ਆਪਣੇ ਆਦੇਸ਼ ਦੇ ਵਿੱਚ ਜਦੋਂ ਬੇਲ ਰਿਜੈਕਟ ਕੀਤੀ ਗਈ। ਤੇ ਫਿਰ ਇਹ ਵੀ ਕਿਹਾ ਗਿਆ ਕਿ ਇਹ ਕੰਪਨੀਆਂ ਜਿਸ ਕੰਮ ਦੀ ਪ੍ਰਮੋਸ਼ਨ ਕਰਦੀਆਂ ਸੀ ਉਹ ਨਹੀਂ ਕਰਦੀਆਂ ਸੀ। ਇਹ ਅੱਗੇ ਰੀਅਲ ਸਟੇਟ 'ਚ ਇਨਵੈਸਟਮੈਂਟ, ਇਹ ਫਲੈਟਾਂ 'ਚ, ਕਾਲੋਨੀਆਂ 'ਚ ਤੇ ਹੋਰ ਕਈ ਕੰਮਾਂ ਦੇ ਵਿੱਚ ਪੈਸੇ ਲਾਉਣ ਲੱਗ ਗਈ ਇਹ ਕੰਪਨੀ, ਜਦੋਂ ਕਿ ਇਹ ਉਹਨਾਂ ਦੇ ਪ੍ਰੋਸਪੈਕਟਸ 'ਚ ਕਹਿ ਲਓ ਜਾਂ ਜਿਹੜੀ ਚੀਜ਼ ਉਹ ਲੋਕਾਂ ਨੂੰ ਦੱਸ ਕੇ ਪੈਸੇ ਇਕੱਠੇ ਕਰਦੇ ਸੀ ਉਹਦੇ ਵਿੱਚ ਇਹ ਵੇਰਵੇ ਦਿੰਦੇ ਨਹੀਂ ਸੀ। ਸੋ ਅੱਗੇ ਜਦੋਂ ਅਸੀਂ ਤਹਿਕੀਕਾਤ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ VueNow Infratech limited ਇੱਕ ਕੰਪਨੀ ਹੋਰ ਆ। ਉਹ ਕੰਪਨੀ ਸ਼ੇਅਰ ਮਾਰਕੀਟ ਦੇ ਵਿੱਚ ਲਿਸਟਡ ਹੈ, ਯਾਨੀ ਕਿ ਉਹਦੇ ਸ਼ੇਅਰ ਫਲੋਟ ਹੋ ਗਏ। ਭਾਵੇਂ ਕਨਫਿਊਜ਼ਨ ਹੁੰਦਾ ਹੈ ਕਿ VueNow Infratech ਸ਼ਾਇਦ ਇਹ ਸੁਖਵਿੰਦਰ ਖਰੋੜ ਤੇ ਡਿੰਪਲ ਖਰੋੜ ਦੀ ਕੰਪਨੀ ਆ, ਪਰ ਜਦੋਂ ਅਸੀਂ ਸਰਚ ਕੀਤੀ ਗੂਗਲ ਤੇ ਜਾ ਕੇ ਕਿ ਡਾਇਰੈਕਟਰ ਕੌਣ ਨੇ, ਉਹਦੇ ਡਾਇਰੈਕਟਰ ਸਾਰੇ ਹੀ ਵੱਖਰੇ ਨੇ, ਉਹਦੇ ਵਿੱਚ ਖਰੋੜ ਦੰਪਤੀ ਦਾ ਜ਼ਿਕਰ ਨਹੀਂ। ਹੁਣ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ, ਸ਼ੱਕ ਜ਼ਾਹਰ ਕਰਦੇ ਆ ਕਿ ਇਹਨਾਂ ਦੀ ਕੰਪਨੀ ਹੈ, ਇਹਨਾਂ ਨੇ ਪੈਸੇ ਕੱਢ ਕੇ ਉਧਰਲੇ ਪਾਸੇ ਇਨਵੈਸਟ ਕੀਤੇ ਆ ਤੇ ਬੰਦੇ ਅੱਗੇ ਹੋਰ ਖੜੇ ਕਰਤੇ। ਖੈਰ, ਇਸ ਗੱਲ ਦੀ ਕੋਈ ਤਸਦੀਕ ED ਨਹੀਂ ਕਰਦੀ। ED ਨੇ ਜੋ ਕੁਝ ਵੀ ਆਪਣੀ ECIR 26 of 2024 ਦੇ ਵਿੱਚ ਲਿਖਿਆ, ਉਹਦੇ ਵਿੱਚ ਆ ਜਿਹੜੀ ਆ VueNow Infratech limited ਦਾ ਕੋਈ ਜ਼ਿਕਰ ਨਹੀਂ ਹੈ। ਪਰ ਜਿਹੜੇ ਇਨਵੈਸਟਰ ਨੇ, ਜਿਨ੍ਹਾਂ ਦੇ ਪੈਸੇ ਡੁੱਬੇ ਹੋਏ ਆ, ਲੱਖਾਂ ਕਰੋੜਾਂ ਰੁਪਏ ਡੁੱਬਿਆ ਹੋਇਆ, ਉਹ ਕਹਿੰਦੇ ਆ ਜੀ ਆਹ ਜਿਹੜੀ ਕੰਪਨੀ ਇਨਫਰਾਟੈਕ ਹੈ ਇਹ ਵੀ ਇਹਨਾਂ ਦੀ ਭਾਈਵਾਲੀ ਵਾਲੀ ਕੰਪਨੀ ਹੈ। ਪਰ ਇੱਥੇ ਇੱਕ ਚੀਜ਼ ਹੋਰ ਉੱਠਦੀ ਹੈ, ਕਈ ਵਾਰੀ ਜਦੋਂ ਇੱਕ ਕੰਪਨੀ ਦਾ ਨਾਂ ਚੱਲ ਪੈਂਦਾ ਤਾਂ ਫਿਰ ਕੁਝ ਲੋਕ ਸੋਚਦੇ ਆ ਵੀ ਜੇ ਇਸ ਕੰਪਨੀ ਦਾ ਚੱਲਿਆ ਹੋਇਆ ਨਾਮ ਜਿਹੜਾ ਬ੍ਰਾਂਡ ਬਣ ਚੁੱਕਿਆ ਹੈ ਉਹ ਰੱਖ ਕੇ ਆਪਾਂ ਕੋਈ ਹੋਰ ਕੰਮ ਤੋਰ ਲਈਏ ਤੇ ਪੈਸੇ ਬਹੁਤ ਲੋਕ ਇਨਵੈਸਟ ਕਰਨਗੇ। ਜਿਹੜੇ VueNow Infratech limited ਹੈ, ਜਿਹੜੀ ਸ਼ੇਅਰ ਮਾਰਕੀਟ ਦੇ ਵਿੱਚ ਉਤਰ ਚੁੱਕੀ ਹੈ, ਉਹ ਵੀ ਇਹੀ ਕੰਮ ਕਰਦੀ ਹੈ, ਮੁੱਖ ਤੌਰ ਤੇ ਡਾਟਾ ਸਟੋਰੇਜ, ਯਾਨੀ ਕਿ ਕਲਾਊਡ ਪਾਰਟੀਕਲ ਵੇਚਣੇ, ਤੇ ਨਾਲ ਉਹ ਕੰਮ ਕਰਦੀ ਹੈ ਸੜਕਾਂ ਬਣਾਉਣ ਦਾ, ਨਾਲ ਹੋਰ ਕਈ ਐਗਰੀਕਲਚਰ ਦੇ ਕੰਮ ਕਰਦੀ ਆ, ਤੇ ਉਹ IT ਦੇ ਕੰਮ ਵੀ ਕਰਦੀ ਆ, ਸੌਫਟਵੇਅਰ ਦੇ ਕੰਮ ਵੀ ਕਰਦੀ ਆ, ਰੀਅਲ ਅਸਟੇਟ ਵੀ ਕਰਦੀ ਆ। ਸੋ ਉਹ ਹੁਣ ਕੰਪਨੀ ਦੇ ਬਾਰੇ ਡਿਟੇਲ ਸਾਨੂੰ ਪਤਾ ਨਹੀਂ, ਨਾ ਹੀ ਉਸ ਕੰਪਨੀ ਤੇ ਕੋਈ ਕੇਸ ਚੱਲਦਾ ਹੈ, ਨਾ ਹੀ ਉਹ ED ਦੇ ਸਾਰੇ ਕਾਗਜ਼ਾਂ ਦੇ ਵਿੱਚ ਉਹਦਾ ਕੋਈ ਜ਼ਿਕਰ ਹੈ। ਸੋ ਇਹ ਤਾਂ ਸੀ ਇਸ ਕੰਪਨੀ ਦੇ ਬਾਰੇ ਕਿ ਇਹ ਪੌਂਜ਼ੀ ਸਕੀਮ ਆ, ਇੱਧਰੋਂ ਪੈਸੇ ਲਏ ਉੱਧਰ ਦੇਈ ਜਾਓ, ਤੇ ਪੈਸਾ ਇੰਨਾ ਇਕੱਠਾ ਹੋ ਗਿਆ ਕਿ ਫਿਰ ਇਹ ਮੀਆਂ ਬੀਬੀ ਦੇਸ਼ ਛੱਡ ਕੇ ਭੱਜਣ ਲੱਗੇ ਸੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਬਈ ਜਾਂਚ ਸ਼ੁਰੂ ਹੋ ਗਈ, ਰੇਡ ਪੈਣੇ ਸ਼ੁਰੂ ਹੋ ਗਏ। ਸੋ ਤੁਸੀਂ ਇਸ ਖਬਰ ਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ। ਤੁਹਾਨੂੰ ਦੱਸਤਾ ਵੀ ਜਿਹੜੀ ਡਿੰਪਲ ਖਰੋੜ ਦੀ ਅਰਜ਼ੀ 13/11 ਨੂੰ ਸੁਣੀ ਜਾਏਗੀ ਤੇ ਸੁਖਵਿੰਦਰ ਦੀ 6/11/25 ਨੂੰ ਹਾਈ ਕੋਰਟ ਦੇ ਵਿੱਚ ਸੁਣੀ ਜਾਏਗੀ। ਜੇ ਤੁਹਾਨੂੰ ਇਸ ਖਬਰ ਦੇ ਨਾਲ ਕੋਈ ਹੋਰ ਜਾਣਕਾਰੀ ਮਿਲਦੀ ਹੈ ਜਾਂ ਸਮਝ ਆਉਂਦੀ ਹੈ, ਸਾਡੇ ਨਾਲ ਸ਼ੇਅਰ ਕਰੋ। ਜਿਹੜੇ ਇਨਵੈਸਟਰ ਹੈ, ਉਹ ਜਿਵੇਂ ਹਾਈ ਕੋਰਟ ਨੇ ਕਿਹਾ, ਉਹ ਪਾਰਟੀ ਬਣਨ, ਸਾਹਮਣੇ ਆਉਣ ਤੇ ਆਪਣਾ ਦਾਅਵਾ ਕਿੱਥੇ ਕੌਣ ਪਾਉਣ? ਜੂਰਿਸਡਿਕਸ਼ਨਲ ਕੋਰਟ 'ਚ। ਜੂਰਿਸਡਿਕਸ਼ਨਲ ਕੋਰਟ ਕਿੱਥੇ ਹੈ? ਜਲੰਧਰ, ਐਡੀਸ਼ਨਲ ਸੈਸ਼ਨ ਜੱਜ ਰਾਜੀਵ ਬੇਰੀ ਜੀ, ਉਹਨਾਂ ਦੀ ਅਦਾਲਤ ਦੇ ਵਿੱਚ ਆਪਣੇ ਸਬੂਤ ਪੇਸ਼ ਕਰਨ ਕਿ ਅਸੀਂ ਇੰਨਾ ਪੈਸਾ ਇਹਦੇ ਵਿੱਚ ਲਾਇਆ ਹੋਇਆ। ਇਹ ਹਾਈ ਕੋਰਟ ਨੇ ਕਿਹਾ ਕਿ ਜੁਰਿਸਡਿਕਸ਼ਨਲ ਕੋਰਟ ਦੇ ਵਿੱਚ ਜਾ ਕੇ ਆਪਣਾ ਕਲੇਮ ਦਾਇਰ ਕਰ ਸਕਦੇ ਹੋ। ਤੁਹਾਨੂੰ ਜੇ ਸਾਡੀ ਖਬਰ ਚੰਗੀ ਲੱਗੇ ਤਾਂ ਦੋਸਤੋ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਇਸ ਖਬਰ ਨੂੰ ਜੇ ਅਸੀਂ ਅੱਗੇ ਵਧਾਉਣਾ ਹੋਵੇ ਤਾਂ ਉਹਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੋਏਗੀ। ਤੁਸੀਂ ਦੱਸਿਓ ਕਿ ਤੁਹਾਡੇ ਕਿੰਨੇ ਪੈਸੇ ਲੱਗੇ ਆ ਤੇ ਤੁਸੀਂ ਕਿੱਥੇ ਸ਼ਿਕਾਇਤ ਕੀਤੀ ਤੇ ਪਰਚਾ ਦਰਜ ਕਿਉਂ ਨਹੀਂ ਹੁੰਦਾ। ਕਈ ਵਾਰੀ ਇਹ ਹੁੰਦਾ, police ਵਾਲੇ ਕਹਿ ਦਿੰਦੇ ਆ ਜੀ ਸਿਵਲ ਮੈਟਰ ਹੈ, ਕਿਉਂਕਿ ਪੈਸੇ ਦਾ ਲੈਣ ਦੇਣਾ ਹੈ। ਪਰ ਨੋਇਡਾ police ਨੇ ਜੇ ਪਰਚਾ ਦਰਜ ਕੀਤਾ ਤਾਂ ਇਹਦਾ ਮਤਲਬ ਇਹਦੇ ਵਿੱਚ ਫਰਾਡ ਵੀ ਹੈ। ਨਾਰਮਲੀ ਫਰਾਡ ਨੂੰ ਕਈ ਵਾਰੀ ਕੋਰਟਾਂ ਸਿਵਲ ਮੈਟਰ, police ਵਾਲੇ ਸਿਵਲ ਮੈਟਰ ਕਹਿ ਦਿੰਦੇ ਆ। ਹੁਣ ਇਸ ਕਾਗਜ਼ਾਂ 'ਚ ਇਹ ਵੀ ਪਤਾ ਲੱਗਿਆ ਕਿ ਲੁਧਿਆਣਾ police ਨੇ ਦੋ ਪਰਚੇ ਤਾਂ ਦਰਜ ਕੀਤੇ, ਪਰ ਉਹਨਾਂ ਦੀਆਂ ਕੈਂਸਲੇਸ਼ਨ ਰਿਪੋਰਟਾਂ ਭਰਤੀਆਂ। ਅਦਾਲਤ ਨੇ ਭਾਵੇਂ ਉਹ ਹਜੇ ਐਕਸੈਪਟ ਨਹੀਂ ਕੀਤੀਆਂ, ਗਰਾਊਂਡ ਇਹੀ ਕਿ ਮਾਮਲਾ ਸਿਵਲ ਹੈ, ਦੀਵਾਨੀ ਹੈ। ਪਹਿਲਾਂ ਪਰਚੇ ਦਰਜ ਹੋ ਗਏ, ਫਿਰ ਉਹਦੀਆਂ ਕੈਂਸਲੇਸ਼ਨ ਰਿਪੋਰਟਾਂ ਭਰੀਆਂ ਗਈਆਂ।
ਤੇ ਹਜੇ ਉਹ ਐਕਸੈਪਟ ਨਹੀਂ ਹੋਈਆਂ। ਤੇ ਇਹ ਸਾਰਾ ਜ਼ਿਕਰ ਐਡੀਸ਼ਨਲ ਸੈਸ਼ਨ ਜੱਜ ਰਾਜੀਵ ਬੇਰੀ ਨੇ ਆਪਣੇ ਆਦੇਸ਼ ਦੇ ਵਿੱਚ ਕੀਤਾ ਹੋਇਆ। ਤੇ ਇਸੇ ਤਰ੍ਹਾਂ ਜੇ police ਚਾਹੇ, ਇਹਨਾਂ ਲੋਕਾਂ ਦੇ ਵਿਰੁੱਧ ਹੋਰ ਪਰਚੇ ਵੀ ਦਰਜ ਹੋ ਸਕਦੇ ਆ, ਕਿਉਂਕਿ ਇਹ ਮੇਰੇ ਹਿਸਾਬ ਨਾਲ ਤਾਂ ਫਰਾਡ ਹੈ। ਤੁਸੀਂ ਇਧਰੋਂ ਪੈਸੇ ਲਈ ਚੱਲੋ ਤੇ ਉਧਰ ਦੇਈ ਚੱਲੋ। ਤੁਸੀਂ ਜਿਹੜੇ ਕੰਮ ਲਈ ਪੈਸੇ ਲੈ ਰਹੇ ਹੋ, ਤੁਸੀਂ ਕਰਦੇ ਹੀ ਨਹੀਂ, ਨਾ ਤੁਹਾਨੂੰ ਕਿਤੋਂ ਰੈਂਟ ਆਉਂਦਾ, ਨਾ ਤੁਸੀਂ ਉਹ ਸਰਵਰ ਖਰੀਦੇ ਆ, ਤੇ ਫਿਰ ਕਾਹਦਾ ਤੁਹਾਡਾ ਇਹ ਕਲਾਊਡ ਪਾਰਟੀਕਲ ਬਿਜ਼ਨਸ ਹੈ? ਹੈ ਤਾਂ ਇਹ ਫਰਾਡ, ਪਰ police ਵਾਲਿਆਂ ਨੂੰ ਕਨਵਿੰਸ ਕਰਾਉਣਾ ਪਊਗਾ ਕਿ ਇਹ ਫਰਾਡ ਹੈ। ਜਿਵੇਂ ਨੋਇਡਾ police ਕਨਵਿੰਸ ਹੋਈ, ਉਹਨਾਂ ਨੇ FIR number 463 of 2024 ਦਰਜ ਕੀਤੀ ਤੇ ਫਿਰ ਉਹਦੀ ਜਾਂਚ ਚੱਲ ਰਹੀ ਹੈ। ਉਹ 'ਚ ਵੀ ਗ੍ਰਿਫਤਾਰੀਆਂ ਪੈਣਗੀਆਂ, ਹੋਰ ਜਿੱਥੇ ਜਿੱਥੇ ਇਹਨਾਂ ਦੇ ਪਰਚੇ ਹੋਣਗੇ ਉੱਥੇ ਗ੍ਰਿਫਤਾਰੀਆਂ ਪੈਣਗੀਆਂ। ਲੰਮਾ ਸਮਾਂ ਇਹ ਜੇਲ੍ਹ ਚੋਂ ਨਹੀਂ ਨਿਕਲ ਸਕਣਗੇ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।